ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੂ ਨ ਜਾਈ। ਹੇ ਭਾਈ, ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਨੇ, ਮੈਂ ਜਿੱਥੇ ਜਿੱਥੇ ਵੇਖਦਾ ਹਾਂ ਉੱਥੇ ਉੱਥੇ ਹੀ ਪਰਮਾਤਮਾ ਹਾਜ਼ਰ ਨਾਜ਼ਰ ਹੈ। ਉਹ ਕਿਸੇ ਥਾਂ ਤੋਂ ਵੀ ਦੂਰ ਨਹੀਂ ਹੈ। ਰਬ ਰਹਿਆ ਸਰਵੱਤਰ ਮੈਂ, ਮਨ ਸਦਾ ਧਿਆਈ। ਹੇ ਮੇਰੇ ਮਨ, ਤੂੰ ਸਦਾ ਉਸ ਪ੍ਰਭੂ ਨੂੰ ਸਿਮਰਿਆ ਕਰ ਜਿਹੜਾ ਸਭਨਾਂ ਦੇ ਵਿੱਚ ਵਸ ਰਿਹਾ ਹੈ, ਜਿਹੜਾ ਕਿਸੇ ਤੋਂ ਵੀ ਵੱਖ ਨਹੀਂ ਹੈ, ਹਰ ਇੱਕ ਦੇ ਵਿੱਚ ਰਮ ਰਿਹਾ ਹੈ, ਹਰ ਇੱਕ ਥਾਂ ਤੇ ਮੌਜੂਦ ਹੈ। ਤੈਨੂੰ ਸਦ ਸੁਣਦਾ, ਸਦ ਵੇਖਦਾ, ਤੈਨੂੰ ਸਦਾ ਹੀ ਸੁਣ ਰਿਹਾ ਹੈ, ਸਦਾ ਹੀ ਵੇਖ ਰਿਹਾ ਹੈ। ਇਸ ਕਰਕੇ ਉਹ ਹਰ ਇੱਕ ਸ਼ੈ ਦੇ ਵਿੱਚ ਰਮੇ ਹੋਏ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਦਾ ਹੀ ਸਿਮਰਿਆ ਕਰ, ਸਦਾ ਹੀ ਉਹਦਾ ਨਾਮ ਜਪਿਆ ਕਰ। ਈਤ ਊਤ ਨਹੀਂ ਵਿਛੜੈ, ਸੋ ਸੰਗੀ ਗਣੀਐ। ਹੇ ਭਾਈ, ਉਸ ਪਰਮਾਤਮਾ ਨੂੰ ਅਸਲ ਸਾਥੀ ਸਮਝਣਾ ਚਾਹੀਦਾ ਹੈ ਜਿਹੜਾ ਸਾਥੋਂ ਇਸ ਲੋਕ ਵਿੱਚ ਅਤੇ ਪਰਲੋਕ ਦੇ ਵਿੱਚ ਕਿਤੇ ਵੀ ਵੱਖਰਾ ਨਹੀਂ ਹੁੰਦਾ ਹੈ। ਇੱਥੇ ਵੀ ਸਾਡੇ ਨਾਲ ਹੈ ਤੇ ਅੱਗੇ ਜਦੋਂ ਇਹ ਸੰਸਾਰ ਦੇ ਉੱਪਰੋਂ ਅਸੀਂ ਜਾਣਾ ਹੈ, ਪਰਲੋਕ ਦੇ ਵਿੱਚ ਜਾਣਾ ਹੈ, ਉੱਥੇ ਵੀ ਉਹ ਅਕਾਲ ਪੁਰਖ ਹੀ ਸਾਡੇ ਨਾਲ ਰਹੇਗਾ। ਇਸ ਕਰਕੇ ਉਸ ਪਰਮਾਤਮਾ ਨੂੰ ਹੀ ਅਸਲ ਸਾਥੀ, ਅਸਲ ਮਿੱਤਰ ਸਮਝਣਾ ਚਾਹੀਦਾ ਹੈ। ਬਿਨਸ ਜਾਏ ਜੋ ਨਿਮਖ ਮਹਿ, ਸੋ ਅਲਪ ਸੁਖ ਭਨੀਐ। ਰਹਾਉ। ਪਾਤਸ਼ਾਹ ਕਹਿੰਦੇ, ਭਾਈ, ਉਸ ਸੁੱਖ ਨੂੰ ਹੋਛਾ ਸੁੱਖ ਆਖਣਾ ਚਾਹੀਦਾ ਹੈ ਜਿਹੜਾ ਅੱਖ ਝਮਕਣ ਦੇ ਸਮੇਂ ਵਿੱਚ ਹੀ ਮੁੱਕ ਜਾਂਦਾ ਹੈ। ਜਿਹੜੇ ਸੰਸਾਰ ਦੇ ਜਿੰਨੇ ਵੀ ਸੁੱਖ ਨੇ ਅਸੀਂ ਪ੍ਰਾਪਤ ਕੀਤੇ ਨੇ, ਪਾਤਸ਼ਾਹ ਕਹਿੰਦੇ ਨੇ ਅੱਖ ਝਮਕਣ ਸਮੇਂ ਜਿੰਨੇ ਸਮੇਂ ਦੇ ਵਿੱਚ ਇਹਨਾਂ ਨੇ ਪਰਾਏ ਹੋ ਜਾਣਾ, ਮੁੱਕ ਜਾਣਾ। ਜਦੋਂ ਸਮਾਂ ਆਉਂਦਾ ਹੈ ਫਿਰ ਇਹ ਸੁੱਖ ਸਾਰੇ ਮੁੱਕ ਜਾਂਦੇ ਹਨ। ਇਸ ਕਰਕੇ ਇਹ ਸੁੱਖ ਨੂੰ ਹੋਛਾ ਸਮਝਣਾ ਚਾਹੀਦਾ ਹੈ ਤੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਪਣਾ ਸੱਚਾ ਸਾਥੀ ਲੋਕ ਦਾ ਤੇ ਪਰਲੋਕ ਦਾ ਸਮਝਣਾ ਚਾਹੀਦਾ ਹੈ। ਰਹਾਉ। ਪ੍ਰਤਪਾਲੈ ਅਪਿਆਉ ਦੇ, ਕਛ ਊਨ ਨਾ ਹੋਈ।
ਹੇ ਭਾਈ, ਮੇਰਾ ਉਹ ਪ੍ਰਭੂ ਭੋਜਨ ਦੇ ਕੇ ਸਭ ਨੂੰ ਪਾਲਦਾ ਹੈ। ਉਸ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਥੁੜ ਨਹੀਂ ਰਹਿੰਦੀ। ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਉਹ ਪ੍ਰਭੂ ਸਾਡੇ ਹਰੇਕ ਸਾਹ ਦੇ ਨਾਲ ਨਾਲ ਸਾਡੀ ਸੰਭਾਲ ਕਰਦਾ ਹੈ, ਸਾਡੀ ਰੱਖਿਆ ਕਰਦਾ ਹੈ। ਅਛਲ ਅਛੇਦ ਅਪਾਰ ਪ੍ਰਭ, ਉੱਚਾ ਜਾ ਕਾ ਰੂਪ। ਅਛਲ, ਜਿਸ ਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ, ਜਿਹੜਾ ਅਛਲ ਛਲਿਆ ਨਹੀਂ ਜਾ ਸਕਦਾ, ਅਛੇਦ ਜਿਸ ਨੂੰ ਬਿੰਨ੍ਹਿਆ ਨਹੀਂ ਜਾ ਸਕਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਹੇ ਭਾਈ, ਜਿਹੜਾ ਪ੍ਰਭੂ ਛਲਿਆ ਨਹੀਂ ਜਾ ਸਕਦਾ, ਨਾਸ ਨਹੀਂ ਕੀਤਾ ਜਾ ਸਕਦਾ, ਜਿਸ ਦੀ ਹਸਤੀ ਸਭ ਤੋਂ ਉੱਚੀ ਹੈ। ਜਪ ਜਪ ਕਰਹਿ ਆਨੰਦ ਜਨ, ਅਚਰਜ ਅਨੂਪ, ਤੇ ਹੈਰਾਨ ਕਰਨ ਵਾਲੀ ਉਹਦੀ ਹਸਤੀ ਹੈ, ਜਿਸ ਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ, ਅਕਾਲ ਪੁਰਖ ਦੇ ਬਰਾਬਰ ਕੋਈ ਨਹੀਂ ਹੈ। ਤੇ ਉਸ ਦੇ ਭਗਤ ਫਿਰ ਉਸ ਦਾ ਨਾਮ ਜਪ ਜਪ ਕੇ ਆਤਮਿਕ ਆਨੰਦ ਮਾਣਦੇ ਹਨ। ਸਾ ਮਤ ਦੇਹੋ ਦਿਆਲ ਪ੍ਰਭ, ਜਿਤ ਤੁਮਹਿ ਆਰਾਧਾਂ। ਇਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਿਆ ਕਰ ਕੇ, ਅਰਦਾਸ ਕਰਿਆ ਕਰ ਕਿ ਹੇ ਦਇਆ ਦੇ ਘਰ ਪ੍ਰਭੂ ਜੀ, ਮੈਨੂੰ ਉਹ ਸਮਝ ਬਖਸ਼, ਉਹ ਸਮਝ ਬਖਸ਼, ਉਹ ਮੱਤ ਦੇ, ਜਿਸ ਦੀ ਬਰਕਤ ਦੇ ਨਾਲ ਮੈਂ ਤੈਨੂੰ ਹੀ ਸਿਮਰਦਾ ਰਹਾਂ, ਮੈਂ ਤੇਰਾ ਨਾਮ ਜਪਦਾ ਰਹਾਂ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਧਾਂ। ਹੇ ਪ੍ਰਭੂ, ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ, ਨਾਨਕ ਤੇਰੇ ਪਾਸੋਂ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ ਹੈ। ਵਾਰ-ਵਾਰ ਸਤਿਗੁਰੂ ਜੀਆਂ ਦੇ ਵਚਨ ਆਪਾਂ ਸਰਵਣ ਕਰਦੇ ਹਾਂ ਗੁਰਬਾਣੀ ਦੇ ਵਿੱਚ। ਪਾਤਸ਼ਾਹ ਕਹਿੰਦੇ, ਜਿਹੜੇ ਨਾਮ ਜਪਦੇ ਨੇ ਭਾਈ, ਜੇ ਕਿਤੇ ਉਹਨਾਂ ਦੇ ਚਰਨਾਂ ਦੀ ਧੂੜ ਵੀ ਸਾਨੂੰ ਮਿਲ ਜਾਏ, ਉਹਨਾਂ ਦੇ ਚਰਨਾਂ ਦੀ ਧੂੜ ਵੀ ਸਾਡੇ ਜੀਵਨ ਦਾ ਉਧਾਰ ਕਰ ਸਕਦੀ ਹੈ, ਮਨੁੱਖ ਦਾ ਉਧਾਰ ਕਰ ਸਕਦੀ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਅੱਜ ਦੇ ਪਾਵਨ ਪਵਿੱਤਰ ਮੁਖ ਵਾਕ ਸਾਹਿਬ ਜੀ ਦੇ ਰਾਹੀਂ ਸਾਡੇ ਤੇ ਤਰਸ ਖਾ ਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਕਿ ਗੁਰੂ ਚਰਨਾਂ 'ਚ ਆ ਕੇ, ਗੁਰੂ ਚਰਨਾਂ ਦੇ ਵਿੱਚ ਬੈਠ ਕੇ ਨਾਮ ਜਪਿਆ ਕਰ, ਇਹੀ ਨਾਮ ਹੀ ਤੇਰੇ ਨਾਲ ਜਾਣ ਵਾਲੀ ਵਸਤੂ ਹੈ।
ਅਕਾਲ ਪੁਰਖ ਵਾਹਿਗੁਰੂ ਹੀ ਤੇਰਾ ਸੱਚਾ ਸਾਥੀ ਹੈ। ਤੇ ਗੁਰੂ ਦੇ ਦਰ ਤੋਂ ਆ ਕੇ ਮੰਗਣਾ ਕੀ ਹੈ? ਸਾ ਮਤ ਦੇਵੋ ਦਇਆਲ ਪ੍ਰਭ ਜਿਤ ਤੁਮਹਿ ਆਰਾਧਾ। ਸਤਿਗੁਰੂ ਜੀ ਤੋਂ ਸੁਭ ਮੱਤ ਬਖਸ਼ਣੀ ਮੰਗਣੀ ਹੈ ਕਿ ਸਤਿਗੁਰੂ ਜੀ ਸਾਨੂੰ ਉਹ ਮੱਤ, ਉਹ ਗਿਆਨ ਬਖਸ਼ੋ ਜਿਹਦੇ ਰਾਹੀਂ ਅਸੀਂ ਤੇਰਾ ਨਾਮ ਜਪ ਸਕੀਏ, ਤੇਰਾ ਸਿਮਰਨ ਕਰ ਸਕੀਏ। ਜਨ ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਮੈਨੂੰ ਆਪਣੇ ਪਿਆਰਿਆਂ ਦੇ, ਨਾਮ ਜਪਣ ਵਾਲੀਆਂ ਰੂਹਾਂ ਦੇ, ਆਪਣੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਖਸ਼, ਉਹਨਾਂ ਦੀ ਸੰਗਤ ਬਖਸ਼, ਤਾਂ ਜੋ ਮੇਰੇ ਜੀਵਨ ਦਾ ਉਧਾਰ ਹੋ ਸਕੇ, ਮੇਰਾ ਜੀਵਨ ਸਫਲਾ ਹੋ ਸਕੇ।